ਥੋੜੀ ਦੇਰ ਪਹਿਲਾਂ ਹੀ ਖਬਰ ਮਿਲੀ ਹੈ ਕਿ ਝੂਠੇ ਪੁਲਿਸ ਮੁਕਾਬਲਿਆਂ ਦਾ ਭਾਂਡਾ ਭੰਨਣ ਵਾਲੇ Punjab ਪੁਲਿਸ ਦੇ sub inspactor surjit singh ਦੇ ਅੰਮ੍ਰਿਤਸਰ ਵਿਖੇ ਘਰ ਨੂੰ ਪੁਲਿਸ ਨੇ ਘੇਰਾ ਪਾ ਲਿਆ। ਕੁਝ ਪਲ ਪਹਿਲਾਂ ਹੀ ਸਾਡੀ ਸੁਰਜੀਤ ਸਿੰਘ ਸਬ ਇੰਸਪੈਕਟਰ ਦੇ ਨਾਲ ਫੋਨ ਲਾਈਨ ਤੇ ਗੱਲਬਾਤ ਵੀ ਹੋਈ, ਜਿਸ ਦੌਰਾਨ ਸੁਰਜੀਤ ਸਿੰਘ ਨੇ ਕਿਹਾ ਕਿ ਸਰਕਾਰ ਉਸ ਨੂੰ ਵੀ ਜਸਵੰਤ ਸਿੰਘ ਖਾਲੜਾ ਦੇ ਵਾਂਗ ਮਾਰ ਮੁਕਾਉਣਾ ਚਾਹੁੰਦੀ ਹੈ ਤਾਂ ਕਿ ਬੇਗੁਨਾਹ ਲੋਕਾਂ ਦੇ ਕਾਤਲਾਂ ਨੂੰ ਬਚਾਇਆ ਜਾ ਸਕੇ। ਆਓ ਸੁਣਦੇ ਹਾਂ ਸੁਰਜੀਤ ਸਿੰਘ ਨੇ ਫੋਨ ਤੇ ਕੀ ਕਿਹਾ। ਪੁਲਿਸ ਨੇ ਕਿੰਨੇ ਵਜੇ ਰੇਡ ਕੀਤਾ ਤੁਹਾਡੇ ਘਰ?
ਆ ਹੁਣ ਕੀਤਾ ਜੀ, ਹੁਣ ਕੀਤਾ। ਮੈਨੂੰ ਪਤਾ ਲੱਗਿਆ ਘਰ ਕੋਲ ਕੋਠੀ ਨੂੰ ਘੇਰਾ ਪਾਇਆ ਜੀ ਮੇਰੀ ਨੂੰ ਜੀ, ਘਰ ਮੇਰੇ ਨੂੰ ਜੀ ਅੰਮ੍ਰਿਤਸਰ।
ਅੱਛਾ, ਕੀ ਕਿਹਾ ਜਾ ਰਿਹਾ ਤੁਹਾਨੂੰ?
ਤੇ ਉਹ ਕਿਹਾ ਜਾ ਰਿਹਾ ਵੀ ਤੁਹਾਨੂੰ ਬਾਹਰ ਕੱਢੋ, ਅਸੀਂ ਲੈ ਜਾਣਾ ਕਿਸੇ ਮਤਲਬ ਬਾਹਰ ਖੜੇ ਜੀ ਮੁਲਾਜ਼ਮ ਬਹੁਤ ਜ਼ਿਆਦਾ, 25-30 ਮੁਲਾਜ਼ਮ ਖੜੇ ਜੀ।
ਕੀ ਜਿਹੜਾ ਤੁਸੀਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਆ ਉਸ ਦੇ ਕਾਰਨ ਅਜਿਹਾ ਕੀਤਾ ਜਾ ਰਿਹਾ ਹੈ?
ਉਹਦੇ ਲਈ ਦਬਾਅ ਪਾਇਆ ਜਾ ਰਿਹਾ ਵਾਪਸ ਲੈ, ਉਦੋਂ ਦੇ ਵੀ ਅਸਰ ਕਹੀ ਜਾਂਦੇ ਵੀ ਵਾਪਸ ਲਓ, ਵਾਪਸ ਲਓ, ਵਾਪਸ ਲਓ।
ਤੇ ਕੀ ਤੁਹਾਨੂੰ ਉਹ ਗ੍ਰਿਫਤਾਰ ਕਰਨ ਦੀ ਧਮਕੀ ਦੇ ਰਹੇ ਨੇ ਜਾਂ ਗ੍ਰਿਫਤਾਰ ਕੀਤਾ ਜਾ ਸਕਦਾ ਤੁਹਾਨੂੰ?
ਗ੍ਰਿਫਤਾਰ ਕਰਨ ਲਈ ਆਏ ਜੀ, ਗ੍ਰਿਫਤਾਰ ਕਰਨ ਲਈ ਆਏ ਜੀ, ਵੀ ਮਤਲਬ ਇਹਨੂੰ ਕੋਈ ਪ੍ਰੈਸ਼ਰ ਇੱਥੇ ਪਾ ਕੇ ਤੇ ਝੂਠਾ ਕੇਸ ਪਾ ਕੇ ਤੇ ਇਹਨੂੰ ਅਰੈਸਟ ਕਰਕੇ ਤੇ ਇਹਨੂੰ ਮਤਲਬ ਇਹਨੂੰ ਬੰਦ ਕੀਤੀ ਜਾਵੇ। ਹਾਂਜੀ, ਉਹਨਾਂ ਕਹਿੰਦੇ ਵਾਪਸ ਲਓ ਜੀ, ਇਹਨੂੰ ਵਾਪਸ ਲਓ, ਨਹੀਂ ਤਾਂ ਤੁਹਾਨੂੰ ਮਤਲਬ ਖਤਮ ਕਰ ਦੇਣਾ, ਜਿੱਦਾਂ ਜਸਵੰਤ ਸਿੰਘ ਖਾਲੜੇ ਨੂੰ ਕੀਤਾ। ਪਹਿਲਾਂ ਵੀ ਕਰ ਚੁੱਕਾ ਜੀ ਅਪੀਲ ਤੁਹਾਨੂੰ ਬਾਰ ਬਾਰ ਜੀ।
ਇਸ ਵੇਲੇ ਤੁਹਾਡੀ ਆਵਾਜ਼ ਜਿਹੜੀ ਹੈਗੀ ਆ ਪੂਰੇ ਵਿਸ਼ਵ ਦੇ ਵਿੱਚ ਸਾਰੇ ਲੋਕ ਸਾਡੇ ਜਿਹੜੇ Day and Night ਨੂੰ ਦੇਖ ਰਹੇ ਨੇ, ਉਹ ਤੁਹਾਡੀ ਆਵਾਜ਼ ਜਿਹੜੀ ਉਹਨਾਂ ਤੱਕ ਪਹੁੰਚ ਰਹੀ ਹੈ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਚਾਹੁੰਦਾ ਜੀ ਵੀ ਮੇਰੇ ਕੋਲ ਜੇ ਮੈਨੂੰ ਬਚਾ ਕੇ ਰੱਖਣਾ, ਜੇ ਸੱਚ ਵੀ ਛਡਾਉਣਾ ਤਾਂ ਮੈਨੂੰ ਬਚਾ ਕੇ ਰੱਖਿਆ ਜਾਵੇ ਜੀ। ਸਰ ਮੇਰੀ ਜਾਨ ਤੇ ਬਚਾਈ ਜਾਵੇ ਨਾ, ਜੇ ਮੇਰੇ ਕੋਲ ਪੁੱਛਣ ਤੋਂ ਬਹੁਤ ਬਹੁਤ ਖੁਲਾਸੇ ਹੈਗੇ ਜੇ ਕਰਾਉਣੇ ਤੇ ਮੇਰੇ ਕੋਲ ਖੁਲਾਸੇ ਕਰਾਏ ਜਾਣ, ਮੈਨੂੰ ਪਹਿਲਾਂ ਬਚਾਇਆ ਜਾਵੇ ਸਭ ਤੋਂ ਪਹਿਲਾਂ। ਹਾਂ, ਨਹੀਂ ਤਾਂ ਸਭ ਕੁਝ ਦਬਾਇਆ ਜਾਣਾ ਜੀ, ਜਿੱਦਾਂ ਪਹਿਲਾਂ ਦਬਾਇਆ ਗਿਆ ਜੀ ਖਾਲੜਾ ਸਾਹਿਬ ਵਾਲਾ, ਜਿੱਦਾਂ ਦਬਾਇਆ ਗਿਆ ਸਭ ਕੁਝ ਦਬਾਇਆ ਜਾਣਾ ਜੀ ਉਸੇ ਤਰ੍ਹਾਂ ਹੀ ਹੈ।
tarn taran ਤੋਂ ਸਾਡੇ ਪੱਤਰਕਾਰ ਧਰਮਵੀਰ ਮਲਹਾਰ ਇਸ ਵੇਲੇ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਅਸੀਂ ਗੱਲ ਕਰਦੇ ਹਾਂ ਉਹਨਾਂ ਦੇ ਨਾਲ ਕਿ ਇਹ ਘਟਨਾਵਾਂ ਜਿਹੜੀਆਂ ਹੈ ਨੇ ਬੜੀ ਤੇਜ਼ੀ ਨਾਲ ਵਾਪਰ ਰਹੀਆਂ ਨੇ। tarn taran ਦੇ ਜਿਹੜੇ ਸਬ ਇੰਸਪੈਕਟਰ ਨੇ ਉਹਨਾਂ ਦੇ ਅੰਮ੍ਰਿਤਸਰ ਜਿਹੜਾ ਘਰ ਹੈਗਾ ਉਸ ਨੂੰ ਪੁਲਿਸ ਨੇ ਘੇਰਾ ਪਾਇਆ ਹੋਇਆ। ਥੋੜੀ ਦੇਰ ਪਹਿਲਾਂ ਸਾਡੀ ਗੱਲਬਾਤ ਵੀ ਹੋਈ ਆ, ਉਹਨਾਂ ਨੇ ਦੱਸਿਆ ਕਿ 40-50 ਦੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਉਹਨਾਂ ਦੀ ਕੋਠੀ ਨੂੰ ਘੇਰ ਕੇ ਖੜੇ ਨੇ ਤੇ ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਹੈ ਕਿ ਉਹ Punjab ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜੀ ਉਹਨਾਂ ਨੇ ਪਟੀਸ਼ਨ ਪਾਈ ਹੈ ਉਸ ਨੂੰ ਵਾਪਸ ਲਿਆ ਜਾਵੇ। ਧਰਮਵੀਰ ਮਲਹਾਰ ਸਾਡੇ ਨਾਲ ਜੁੜੇ ਹੋਏ ਨੇ tarn taran ਤੋਂ, ਫੋਨ ਲਾਈਨ ਦੇ ਉੱਤੇ ਸਾਡੇ ਪੱਤਰਕਾਰ ਨੇ tarn taran ਤੋਂ। ਧਰਮਵੀਰ, ਜਿਹੜਾ Punjab ਪੁਲਿਸ ਦੇ ਸਬ ਇੰਸਪੈਕਟਰ tarn taran ਵਿਖੇ ਤਾਇਨਾਤ ਨੇ, ਉਹਨਾਂ ਦੇ ਘਰ ਨੂੰ ਘੇਰਾ ਪਾਇਆ ਗਿਆ। ਕੀ ਤੁਹਾਡੀ tarn taran ਦੇ ਵਿੱਚ ਜਿਹੜੇ ਸੀਨੀਅਰ ਪੁਲਿਸ ਅਧਿਕਾਰੀ ਨੇ ਉਹਨਾਂ ਦੇ ਨਾਲ ਇਸ ਬਾਬਤ ਕੋਈ ਗੱਲਬਾਤ ਹੋ ਪਾਈ ਹੈ?
ਜੀ ਸੁਰਿੰਦਰ, ਇਸ ਮਾਮਲੇ ਤੇ tarn taran ਪੁਲਿਸ ਦੇ ਅਧਿਕਾਰੀ ਜਿਹੜੇ ਉਹ ਕੋਈ ਗੱਲ ਨਹੀਂ ਕਰ ਰਹੇ। ਉਹਨਾਂ ਦਾ ਬਾਰ-ਬਾਰ ਇਹੀ ਕਹਿਣਾ ਵੀ ਜਿਹੜਾ ਸੁਰਜੀਤ ਸਿੰਘ ਵੱਲੋਂ ਖੁਲਾਸਾ ਕੀਤਾ ਜਾ ਰਿਹਾ ਜਾਂ ਦਾਅਵਾ ਕੀਤਾ ਜਾ ਰਿਹਾ ਵਾ, ਉਹ ਅੰਮ੍ਰਿਤਸਰ ਰੂਰਲ ਜ਼ਿਲ੍ਹੇ ਨਾਲ ਸੰਬੰਧਿਤ, ਇਸ ਕਰਕੇ tarn taran ਪੁਲਿਸ ਅਧਿਕਾਰੀ ਅਧਿਕਾਰਤ ਤੌਰ ਤੇ ਕੋਈ ਬਿਆਨਬਾਜ਼ੀ ਨਹੀਂ ਕਰ ਰਹੇ। ਪਰ ਇਹ ਗੱਲ ਤੋਂ ਕਾਫੀ ਦਿਨਾਂ ਤੋਂ ਜਿਹੜਾ ਸੁਰਜੀਤ ਸਿੰਘ ਪਰੇਸ਼ਾਨ ਹੈਗਾ ਵੀ ਉਹਨੂੰ ਸਰਵਿਸ ਰਿਵਾਲਵਰ ਜਿਹੜਾ ਉਹਦਾ tarn taran ਜ਼ਿਲ੍ਹੇ ਦੇ ਵਿੱਚ ਅਲਾਟ ਹੋਇਆ ਸੀ, ਉਹਨੂੰ ਉਹ ਵਾਪਸ ਦੇਣ ਵਾਸਤੇ ਕਾਫੀ ਦਬਾਅ ਪਾਇਆ ਜਾ ਰਿਹਾ। ਔਰ ਸੁਰਜੀਤ ਸਿੰਘ ਨੇ ਅੱਜ ਸਵੇਰੇ ਫੋਨ ਲਾਈਨ ਤੇ ਖੁਲਾਸਾ ਕੀਤਾ ਸੀ ਉਹਨਾਂ ਦੇ ਟੈਲੀਫੋਨ ਮੋਬਾਈਲ ਫੋਨ ਜਿਹੜੇ ਆ ਉਸ ਲਗਾਤਾਰ ਰਿਕਾਰਡ ਕੀਤੇ ਜਾ ਰਹੇ ਆ, ਉਹਦੀ ਸਾਰੀ ਸਰਗਰਮੀ ਤੋਂ Punjab ਸਰਕਾਰ ਜਾਣੂ ਹੋ ਰਹੀ ਕਿ ਕੀ ਕੀ ਕਰ ਰਿਹਾ, ਇਸ ਕਰਕੇ ਉਹਨੇ ਆਪਣੀ ਜਾਨ ਤੋਂ ਖਤਰਾ ਪ੍ਰਗਟਾਇਆ ਸੀ। ਔਰ ਸੁਰਜੀਤ ਸਿੰਘ ਦੀ ਜਿਹੜੀ ਪਤਨੀ ਹੈ ਪਰਮਿੰਦਰ ਕੌਰ, ਉਹ ਵੀ ਇਸ ਵੇਲੇ ਕਾਫੀ ਸਹਿਮ ਦੇ ਮਾਹੌਲ ਦੇ ਵਿੱਚ ਹੈ। ਉਹਦੇ ਛੋਟੇ ਬੱਚਿਆਂ ਨਾਲ ਮੇਰੀ ਗੱਲਬਾਤ ਹੋਈ ਆ, ਬੱਚੇ ਕਾਫੀ ਜ਼ਿਆਦਾ ਪਰੇਸ਼ਾਨ ਨੇ ਵੀ ਪੁਲਿਸ ਜਿਹੜੀ ਆ ਉਹਨਾਂ ਨੂੰ ਲਗਾਤਾਰ ਦਬਾਅ ਪਾ ਰਹੀ ਹੈ ਵੀ ਜਿਹੜੀ Punjab ਹਰਿਆਣਾ ਹਾਈ ਕੋਰਟ ਵਿੱਚ ਰਿਟ ਦਾਇਰ ਕੀਤੀ ਉਹਨੂੰ ਵਾਪਸ ਲਿਆ ਜਾਵੇ।
ਅੱਜ ਪਟੀਸ਼ਨ ਦੀ ਸੁਣਵਾਈ ਹੋਣੀ ਹੈ, ਪਟੀਸ਼ਨ ਦੇ ਉੱਤੇ ਜਿਹੜੀ ਉਹਨਾਂ ਨੇ ਫਾਈਲ ਕੀਤੀ ਹੈ ਸੁਰਜੀਤ ਸਿੰਘ ਨੇ, ਤਾਂ ਇਸ ਨੂੰ ਲੈ ਕੇ tarn taran ਦੇ ਵਿੱਚ ਜਾਂ tarn taran ਦੇ ਪੁਲਿਸ ਅਧਿਕਾਰੀਆਂ ਦੇ ਵਿੱਚ ਕੋਈ ਖਦਸ਼ਾ, ਕੋਈ ਡਰ ਜਾਂ ਕੋਈ ਉਹਨਾਂ ਦਾ ਪ੍ਰਤੀਕਰਮ ਤੁਸੀਂ ਜਾਣਨਾ ਚਾਹਿਆ, ਕੋਈ ਗੱਲਬਾਤ ਹੋ ਪਾਈ ਹੈ ਇਸ ਬਾਰੇ?
ਜੀ ਸੁਰਿੰਦਰ, ਇਸ ਮਾਮਲੇ ਤੇ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਹਾਂ ਕਿ tarn taran ਦੇ ਪੁਲਿਸ ਦੇ ਅਧਿਕਾਰੀ ਉਹ ਸਿੱਧੇ ਤੌਰ ਤੇ ਕੋਈ ਗੱਲ ਨਹੀਂ ਕਰਨਾ ਚਾਹੁੰਦੇ ਔਰ ਨਾ ਹੀ ਉਹ ਸਿੱਧੇ ਤੌਰ ਤੇ ਸੁਰਜੀਤ ਸਿੰਘ ਨਾਲ ਸੰਪਰਕ ਬਣਾ ਰਹੇ ਨੇ। ਕੁਝ ਸੁਰਜੀਤ ਸਿੰਘ ਨੂੰ ਇੱਕ ਹਊਆ ਵੀ ਸਮਝਿਆ ਜਾ ਰਿਹਾ, ਜਿੱਥੇ ਉਹ Punjab ਸਰਕਾਰ ਲਈ ਤੇ Punjab ਪੁਲਿਸ ਲਈ ਵੱਡੇ ਤੌਰ ਤੇ ਖਤਰਾ ਵਾ, ਔਰ ਉਹਦੇ ਨਾਲ ਜਦੋਂ ਗੱਲ ਕਰਦੇ ਉਹ ਲੱਗਦਾ ਵਾ ਵੀ ਜਿਵੇਂ ਬੜਾ ਵੱਡਾ ਸੁਰਜੀਤ ਸਿੰਘ ਹਊਆ ਹੁੰਦਾ ਵਾ, ਉਹ ਤੋਂ ਡਰਦੇ ਵੀ ਆ ਔਰ ਤੇ ਦਬਾਅ ਵੀ ਬਣਾਇਆ ਜਾ ਰਿਹਾ ਵਾ। ਔਰ tarn taran ਜ਼ਿਲ੍ਹੇ ਦੇ ਜਿਹੜੇ ਐਸਐਸਪੀ ਰਾਜਵੀਰ ਹੁੰਦਲ, ਉਹਨਾਂ ਦਾ ਕਹਿਣਾ ਵਾ ਵੀ ਸੁਰਜੀਤ ਸਿੰਘ ਨੂੰ tarn taran ਜ਼ਿਲ੍ਹੇ ਦੀ ਪੁਲਿਸ ਵੱਲੋਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਮਤਲਬ ਪਰੇਸ਼ਾਨੀ ਨਹੀਂ ਕੀਤੀ ਜਾ ਰਹੀ, ਨਾ ਹੀ ਉਹਨਾਂ ਦਾ ਕੋਈ ਤਾਲੁਕਾਤ ਵਾਸਤਾ ਹੈਗਾ ਵਾ। ਇਹੀ ਵਾਰ-ਵਾਰ tarn taran ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ।
ਧਰਮਵੀਰ, ਇਸ ਪੂਰੀ ਜਾਣਕਾਰੀ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਅਸੀਂ ਸਮੇਂ-ਸਮੇਂ ਤੇ ਤੁਹਾਡੇ ਨਾਲ ਸੰਪਰਕ ਕਰਦੇ ਰਹਾਂਗੇ, ਰਾਬਤਾ ਕਾਇਮ ਕਰਦੇ ਰਹਾਂਗੇ ਤਾਂ ਕਿ ਸਾਰੀ ਜਿਹੜੀ ਜਾਣਕਾਰੀ ਹੈ ਸੁਰਜੀਤ ਸਿੰਘ ਦੇ ਬਾਰੇ ਅਸੀਂ ਆਪਣੇ ਦਰਸ਼ਕਾਂ ਨੂੰ ਮੁਹੱਈਆ ਕਰਵਾਉਂਦੇ ਰਹੀਏ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।